ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੇ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਤੁਹਾਨੂੰ ਇਹ ਵੀ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਜ਼ਰੂਰ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ, ਜੋ ਕਿ ਇੱਕ ਚਿੜੀ ਅਤੇ ਉਸ ਦੇ ਲੱਕੜ ਦੇ ਘਰ ਦੀ ਕਹਾਣੀ ਹੈ। ਇੱਕ ਵਾਰ ਦੀ ਗੱਲ ਹੈ, ਇੱਕ ਛੋਟੀ ਜਿਹੀ ਚਿੜੀ ਸੀ। ਉਹ ਬਹੁਤ ਸੋਹਣੀ ਸੀ। ਉਸ ਦੇ ਖੰਭ ਬਹੁਤ ਹੀ ਨਰਮ ਤੇ ਚਮਕਦਾਰ ਸਨ। ਉਹ ਹਮੇਸ਼ਾ ਸੁਪਨੇ ਦੇਖਦੀ ਰਹਿੰਦੀ ਕਿ ਉਸ ਦਾ ਇੱਕ ਸੁੰਦਰ ਜਿਹਾ ਘਰ ਹੋਵੇ, ਜਿੱਥੇ ਉਹ ਆਪਣੇ ਪਰਿਵਾਰ ਨਾਲ ਰਹਿ ਸਕੇ। ਚਿੜੀ ਨੇ ਸੋਚਿਆ ਕਿ ਉਹ ਲੱਕੜ ਦੇ ਡੰਡਿਆਂ ਨਾਲ ਇੱਕ ਘਰ ਬਣਾਵੇਗੀ। ਉਸ ਨੇ ਲੱਕੜ ਦੇ ਡੰਡੇ ਚੁਗਣੇ ਸ਼ੁਰੂ ਕਰ ਦਿੱਤੇ। ਉਹ ਰੋਜ਼ਾਨਾ ਜੰਗਲ ਵਿੱਚ ਜਾਂਦੀ, ਛੋਟੀਆਂ-ਛੋਟੀਆਂ ਟਾਹਣੀਆਂ ਇਕੱਠੀਆਂ ਕਰਦੀ ਤੇ ਉਹਨਾਂ ਨੂੰ ਸਜਾਉਣ ਦੀ ਕੋਸ਼ਿਸ਼ ਕਰਦੀ। ਕਈ ਦਿਨਾਂ ਦੀ ਮਿਹਨਤ ਤੋਂ ਬਾਅਦ ਚਿੜੀ ਨੇ ਇੱਕ ਸੋਹਣਾ ਜਿਹਾ ਘਰ ਤਿਆਰ ਕਰ ਲਿਆ। ਉਹ ਖੁਸ਼ ਹੋ ਗਈ ਤੇ ਉਸਨੇ ਆਪਣੇ ਸਾਰੇ ਦੋਸਤਾਂ ਨੂੰ ਵੀ ਘਰ ਵਿੱਚ ਆਉਣ ਦਾ ਸੱਦਾ ਦਿੱਤਾ। ਇੱਕ ਦਿਨ ਅਚਾਨਕ ਬਹੁਤ ਤੇਜ਼ ਮੀਂਹ ਪੈਣ ਲੱਗਾ। ਹਵਾ ਤੇ ਤੂਫਾਨ ਨੇ ਹਰ ਜਗ੍ਹਾ ਤਬਾਹੀ ਮਚਾ ਦਿੱਤੀ। ਮੀਂਹ ਬਹੁਤ ਤੇਜ਼ ਸੀ। ਚਿੜੀ ਬਹੁਤ ਡਰੀ ਹੋਈ ਸੀ। ਉਸ ਨੂੰ ਇੰਜ ਲੱਗਦਾ ਸੀ ਕਿ ਉਸ ਦਾ ਘਰ ਹਵਾ ਵਿੱਚ ਉੱਡ ਕੇ ਕਿਤੇ ਦੂਰ ਚਲਿਆ ਜਾਵੇਗਾ। ਪਰ ਚਿੜੀ ਨੂੰ ਆਪਣੇ ਆਪ ਤੇ ਆਪਣੇ ਘਰ ਉੱਤੇ ਤੇ ਆਪਣੇ ਉਸ ਦਰਖਤ ਉੱਤੇ ਪੂਰਾ ਭਰੋਸਾ ਸੀ। ਉਸ ਨੂੰ ਆਪਣੇ ਘਰ ਨੂੰ ਪਹਿਲਾਂ ਹੀ ਦਰਖਤ ਦੀਆਂ ਮਜ਼ਬੂਤ ਟਹਿਣੀਆਂ ਦੇ ਵਿੱਚ ਜਕੜ ਕੇ ਬਣਾਇਆ ਸੀ। ਇਸ ਲਈ ਚਿੜੀ ਨੇ ਹਿੰਮਤ ਨਾ ਹਾਰਦੇ ਹੋਏ ਆਪਣੇ ਆਲ੍ਹਣੇ ਦੇ ਵਿੱਚ ਬੈਠ ਕੇ ਹੀ ਉਸ ਮੁਸੀਬਤ ਦਾ ਸਾਹਮਣਾ ਕਰਨ ਦੀ ਕੋਸ਼ਿਸ਼ ਕੀਤੀ। ਅਚਾਨਕ ਬਹੁਤ ਤੇਜ਼ ਹਵਾ ਤੋਂ ਬਾਅਦ ਹੌਲੀ-ਹੌਲੀ ਮੌਸਮ ਠੀਕ ਹੋਣ ਲੱਗਾ। ਜਦੋਂ ਚਿੜੀ ਨੇ ਅੱਖਾਂ ਖੋਲ੍ਹੀਆਂ ਤਾਂ ਉਸ ਨੇ ਆਪਣੇ ਘਰ ਦੀ ਮਜ਼ਬੂਤੀ ਨੂੰ ਪਰਖਿਆ ਤੇ ਦੇਖਿਆ ਕਿ ਉਸ ਦਾ ਘਰ ਉਸੇ ਤਰ੍ਹਾਂ ਸਹੀ ਸਲਾਮਤ ਹੈ, ਤਾਂ ਉਹ ਬਹੁਤ ਖੁਸ਼ ਹੋਈ, ਕਿਉਂਕਿ ਉਸ ਨੂੰ ਪਤਾ ਸੀ ਕਿ ਉਸ ਨੇ ਆਪਣੇ ਘਰ ਨੂੰ ਬਹੁਤ ਹੀ ਪਿਆਰ ਅਤੇ ਮਿਹਨਤ ਦੇ ਨਾਲ ਬਣਾਇਆ ਹੈ ਤੇ ਉਸ ਦੇ ਘਰ ਨੂੰ ਕੁਝ ਵੀ ਨਹੀਂ ਸੀ ਹੋਇਆ। ਉਹ ਬਹੁਤ ਖੁਸ਼ ਹੋਈ। ਉਸ ਨੇ ਪਰਮਾਤਮਾ ਦਾ ਤੇ ਉਸ ਦਰਖਤ ਦਾ ਧੰਨਵਾਦ ਕੀਤਾ ਤੇ ਹੁਣ ਉਹ ਹੋਰ ਵੀ ਮਿਹਨਤ ਨਾਲ ਆਪਣੇ ਘਰ ਨੂੰ ਸਜਾਉਣ ਲੱਗੀ। ਚਿੜੀ ਹੋਰ ਵੀ ਮਜ਼ਬੂਤ ਟਾਹਣੀਆਂ ਇਕੱਠੀਆਂ ਕਰਨ ਲੱਗੀ ਤਾਂ ਜੋ ਉਸ ਦੇ ਘਰ ਨੂੰ ਫਿਰ ਤੋਂ ਅਜਿਹੇ ਮੌਸਮ ਦੇ ਵਿੱਚ ਕੋਈ ਵੀ ਤਕਲੀਫ ਨਾ ਹੋਵੇ। ਇਸ ਲਈ ਉਸਨੇ ਟਾਹਣੀਆਂ ਇਕੱਠੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਟਾਹਣੀਆਂ ਇਕੱਠੀਆਂ ਕਰ ਕਰਕੇ ਉਸਨੇ ਆਪਣੇ ਆਲ੍ਹਣੇ ਦੇ ਆਲੇ ਦੁਆਲੇ ਵਾਲੀ ਦੀਵਾਰ ਨੂੰ ਹੋਰ ਵੀ ਮਜ਼ਬੂਤ ਬਣਾ ਲਿਆ ਤੇ ਉਹ ਬਹੁਤ ਜ਼ਿਆਦਾ ਖੁਸ਼ ਹੋਈ। ਸਾਰੇ ਪੰਛੀ ਉਸ ਦੇ ਘਰ ਨੂੰ ਵੇਖਣ ਆਉਂਦੇ ਤੇ ਬਹੁਤ ਖੁਸ਼ ਹੁੰਦੇ। ਸਾਰੇ ਪੰਛੀ ਹੁਣ ਉਸ ਦੇ ਦੋਸਤ ਬਣ ਚੁੱਕੇ ਸਨ। ਉਹ ਚਿੜੀ ਨੂੰ ਮਿਹਨਤ ਚਿੜੀ ਦੀ ਮਿਹਨਤ ਨੂੰ ਦੇਖ ਕੇ ਉਹ ਵੀ ਮਿਹਨਤ ਕਰਨ ਲੱਗੇ ਸਨ। ਕਈ ਪੰਛੀਆਂ ਨੇ ਚਿੜੀ ਦੇ ਆਲ੍ਹਣੇ ਕੋਲ ਉਸੇ ਦਰਖਤ ਉੱਪਰ ਆਪਣੇ ਟਹਿਣੀਆਂ ਤੇ ਆਪਣੇ ਆਲ੍ਹਣੇ ਬਣਾ ਲਏ। ਹੁਣ ਉਹ ਦਰਖਤ ਚਿੜੀਆਂ ਦੀ ਚੀਂ-ਚੀਂ ਨਾਲ ਭਰਿਆ ਰਹਿੰਦਾ। ਹੌਲੀ-ਹੌਲੀ ਚਿੜੀ ਨੇ ਆਪਣੇ ਆਲ੍ਹਣੇ ਦੇ ਵਿੱਚ ਇੱਕ ਵਧੀਆ ਹਵਾਦਾਰ ਆਲ੍ਹਣਾ ਬਣਾ ਲਿਆ। ਫਿਰ ਚਿੜੀ ਦੀ ਮੁਲਾਕਾਤ ਇੱਕ ਸੋਹਣੇ ਜਿਹੇ ਦੂਜੇ ਚਿੜੀ ਨਾਲ ਹੋਈ, ਜੋ ਕਿ ਬਹੁਤ ਹੀ ਸੋਹਣੀ ਸੀ। ਚਿੜੀ ਨੇ ਵੀ ਉਸ ਨਾਲ ਦੋਸਤੀ ਕਰ ਲਈ। ਹੁਣ ਚਿੜੀ ਤੇ ਚਿੜਾ ਦੋਵੇਂ ਇਕੱਠੇ ਰਹਿੰਦੇ, ਦੋਵੇਂ ਬਹੁਤ ਖੁਸ਼ ਰਹਿੰਦੇ ਤੇ ਉਹਨਾਂ ਨੇ ਵੀ ਆਪਣੇ ਆਲ੍ਹਣੇ ਨੂੰ ਹੋਰ ਵੀ ਮਜ਼ਬੂਤ ਬਣਾਉਣਾ ਸ਼ੁਰੂ ਕਰ ਦਿੱਤਾ। ਚਿੜੀ ਹੁਣ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਖੁਸ਼ ਰਹਿੰਦੀ ਸੀ, ਕਿਉਂਕਿ ਉਸਨੇ ਜੋ ਸੁਪਨਾ ਦੇਖਿਆ ਸੀ ਉਸ ਦਾ ਪੂਰਾ ਹੋ ਗਿਆ ਸੀ। ਹੌਲੀ-ਹੌਲੀ ਉਹਨਾਂ ਦੇ ਘਰ ਵਿੱਚ ਨਿੱਕੇ-ਨਿੱਕੇ ਆਂਡੇ ਆਏ। ਜਦੋਂ ਚਿੜੀ ਨੇ ਆਂਡਿਆਂ ਨੂੰ ਸੇਕਿਆ ਤਾਂ ਉਹਨਾਂ ਵਿੱਚੋਂ ਸੋਹਣੇ-ਸੋਹਣੇ ਬੱਚੇ ਨਿਕਲ ਕੇ ਆਏ। ਚਿੜੀ ਆਪਣੇ ਬੱਚਿਆਂ ਨੂੰ ਦੇਖ ਕੇ ਬਹੁਤ ਖੁਸ਼ ਹੋਈ। ਹੁਣ ਉਹ ਆਪਣੇ ਘਰ ਦੇ ਵਿੱਚ ਆਪਣੇ ਬੱਚਿਆਂ ਦੇ ਨਾਲ ਬਹੁਤ ਖੁਸ਼ੀ ਨਾਲ ਰਹਿੰਦੀ ਸੀ। ਚਿੜੀ ਬਹੁਤ ਹੀ ਮਿਹਨਤੀ ਸੀ। ਉਸਨੇ ਆਪਣੇ ਬੱਚਿਆਂ ਨੂੰ ਵੀ ਮਿਹਨਤ ਕਰਨੀ ਸਿਖਾਈ ਤੇ ਮਿਹਨਤ ਦੇ ਨਾਲ ਹਰ ਕੰਮ ਨੂੰ ਕਰਨਾ ਸਿਖਾਇਆ। ਇਸ ਗੱਲ ਨੂੰ ਚਿੜੀ ਨੇ ਇਹ ਸਿੱਖਿਆ ਮਿਲੀ ਕਿ ਜੇਕਰ ਅਸੀਂ ਮਿਹਨਤ ਕਰੀਏ ਤਾਂ ਕੋਈ ਵੀ ਮੁਸ਼ਕਲ ਸਾਨੂੰ ਹਰਾ ਨਹੀਂ ਸਕਦੀ, ਪਰ ਜੇਕਰ ਅਸੀਂ ਮਿਹਨਤ ਨਹੀਂ ਕਰਦੇ ਫਿਰ ਮੁਸ਼ਕਲ ਦੇ ਵਿੱਚ ਅਸੀਂ ਕੁਝ ਨਹੀਂ ਕਰ ਪਾਉਂਦੇ। ਇਸ ਲਈ ਸਾਨੂੰ ਹਮੇਸ਼ਾ ਹਰ ਮੁਸੀਬਤ ਦੇ ਲਈ ਪਹਿਲਾਂ ਤੋਂ ਤਿਆਰ ਰਹਿਣਾ ਚਾਹੀਦਾ ਹੈ। ਚਿੜੀ ਨੇ ਆਪਣੇ ਆਲ੍ਹਣੇ ਨੂੰ ਪਹਿਲਾਂ ਤੋਂ ਹੀ ਮਜ਼ਬੂਤ ਬਣਾਇਆ ਸੀ, ਕਿਉਂਕਿ ਉਸ ਨੂੰ ਪਤਾ ਸੀ ਕਿ ਕਦੇ ਤੇਜ਼ ਹਨੇਰੀ ਹਵਾਵਾਂ ਨਾਲ ਉਸ ਦੇ ਆਲ੍ਹਣੇ ਨੂੰ ਕੋਈ ਮੁਸੀਬਤ ਨਾ ਹੋਵੇ। ਇਸ ਲਈ ਚਿੜੀ ਨੇ ਆਪਣੇ ਬੱਚਿਆਂ ਨੂੰ ਵੀ ਅਜਿਹੀ ਸਿੱਖਿਆ ਦੇ ਕੇ ਹੀ ਵੱਡਾ ਕੀਤਾ। ਹੁਣ ਚਿੜੀ ਦੇ ਬੱਚੇ ਹੌਲੀ-ਹੌਲੀ ਆਸਮਾਨ ਵਿੱਚ ਉੱਡਣ ਲੱਗੇ ਸਨ। ਚਿੜੀ ਆਪਣੇ ਬੱਚਿਆਂ ਨੂੰ ਦੇਖ ਕੇ ਬਹੁਤ ਖੁਸ਼ ਹੋਈ। ਹੌਲੀ-ਹੌਲੀ ਉਸਦੇ ਬੱਚੇ ਵੀ ਵੱਡੇ ਹੋ ਗਏ ਤੇ ਉਹਨਾਂ ਨੇ ਵੀ ਆਪਣਾ ਘਰ ਉਸੇ ਦਰਖਤ ਤੇ ਬਣਾਉਣ ਦਾ ਫੈਸਲਾ ਕੀਤਾ ਤੇ ਚਿੜੀ ਨੇ ਵੀ ਆਪਣੇ ਬੱਚਿਆਂ ਦੀ ਮਦਦ ਕੀਤੀ। ਚਿੜੀ ਦੇ ਬੱਚਿਆਂ ਨੇ ਵੀ ਆਪਣੀ ਮਾਂ ਵਾਂਗ ਛੋਟੇ-ਛੋਟੀਆਂ ਟਾਹਣੀਆਂ ਇਕੱਠੀਆਂ ਕਰਕੇ ਉਸ ਦਰਖਤ ਤੇ ਸੋਹਣੇ-ਸੋਹਣੇ ਆਲ੍ਹਣੇ ਬਣਾਉਣੇ ਸ਼ੁਰੂ ਕਰ ਦਿੱਤੇ ਤੇ ਇਸ ਤਰ੍ਹਾਂ ਸਾਰਾ ਪਰਿਵਾਰ ਖੁਸ਼ੀ-ਖੁਸ਼ੀ ਰਹਿਣ ਲੱਗਾ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ। ਮਿਲਦੇ ਹਾਂ ਜੀ ਅਗਲੀ ਨਵੀਂ ਪੰਜਾਬੀ ਕਹਾਣੀ ਦੇ ਨਾਲ। ਧੰਨਵਾਦ।